ਫਰੀਦਕੋਟ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜਿਹੜਾ ਕਿ ਹੁਣ ਸਬਜ਼ੀਆਂ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਗਈ ਹੈ, ਜਿਹੜਾ ਆਮ ਪਬਲਿਕ ਨੂੰ ਹੁਣ ਰਾਹਤ ਮਿਲ ਜਾਏਗੀ ਤੇ ਫਰੂਟਾਂ ਵਿੱਚ ਵੀ ਗਿਰਾਵਟ ਆਉਣੀ ਸ਼ੁਰੂ ਹੋ ਗਈ ਹੈ ਕਿ ਆਮ ਪਬਲਿਕ ਨੂੰ ਕੋਈ ਵੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ, ਜਿਹੜਾ ਕਿ ਕੁਝ ਸਮਾਂ ਪਹਿਲਾਂ ਸਾਹਮਣਾ ਕਰਨਾ ਪੈ ਰਿਹਾ ਸੀਗਾ।
ਹੁਣ ਤਾਂ ਰੇਟ ਬ- ਹਿਸਾਬ ਦਾ ਕੀ ਹੈ, ਹੁਣ ਤਾਂ ਰੇਟ ਰੂਟ ਵਧੇਗੇ। ਹੁਣ ਤਾਂ ਪਿਆਜ਼ ਦੀ ਪੋਜੀਸ਼ਨ ਹੈਗੀ ਆ ਆਪਣਾ ਪੈਂਤੀ ਤੋਂ ਲੈ ਕੇ ਬਿਆਲੀ ਤਰਤਾਲੀ ਰੁਪਏ ਕਿਲੋ ਤੱਕ। ਆਲੂ ਵੀ ਮੰਦਾ ਆ ਗਿਆ, ਆਲੂ ਵੀ ਅੱਠ ਸੌ ਤੋਂ ਲੈ ਕੇ ਨੌ ਸੌ, ਸਾਢੇ ਨੌ ਸੌ ਰੁਪਏ ਗੱਟੇ ਤੱਕ ਵਿਕੀ ਜਾਂਦਾ ਹੈਗਾ। ਹੁੰਦਾ ਨਾ ਜਿਹੜੇ ਬੰਦੇ ਹੁਣ ਇੱਕ ਇੱਕ ਡੱਬਾ ਲੈ ਕੇ ਆਉਂਦੇ ਵੀਹ ਵੀਹ ਬਾਈ ਬਾਈ ਕਿਲੋ ਦਾ, ਪੱਚੀ ਪੱਚੀ ਕਿਲੋ ਦਾ, ਹੁਣ ਇਹਨਾਂ ਨੇ ਸਾਰੀ ਦਿਹਾੜੀ ਉਸੇ ਹੀ ਕਰਨੀ ਹੈ। ਜਿਹੜੀ ਕੋਈ ਵੀ ਚੀਜ਼ ਖਰਾਬ ਹੋ ਗਈ, ਉਹਨਾਂ ਨੇ ਸੁੱਟਣੀ ਵੀ ਹੈ, ਉਹਨਾਂ ਨੂੰ ਕਟੌਤੀ ਵੀ ਪੈ ਜਾਂਦੀ ਹੈਗੀ ਹੈ। ਬਾਕੀ ਮੇਰੇ ਹਿਸਾਬ ਦੇ ਨਾਲ ਜੇ ਦੋ ਤਿੰਨ ਜਣੇ ਰਲ ਕੇ ਸੌਦਾ ਸਬਜ਼ੀ ਲੈ ਜਾਇਆ ਕਰਨਾ, ਜ਼ਿਆਦਾ ਫਾਇਦੇ ਰਿਹਾ ਕਰਨਗੇ। ਗਾਹਕ ਸਿਆਣੇ ਬਣਨ, ਚਾਰ ਪੰਜ ਘਰ ਰਲ ਕੇ ਸੌਦਾ ਲੈ ਜਾਇਆ ਕਰਨ। ਜੇ ਮਤਲਬ ਪੰਜਾਹ ਕਿਲੋ ਦਾ ਗੱਟਾ, ਦਸ ਦਸ ਕਿਲੋ ਵੰਡ ਲਓ, ਕਿਹੜਾ ਖਰਾਬ ਹੋਣ ਵਾਲੀ ਚੀਜ਼ ਹੈ। ਗੋਭੀ ਆ, ਵੀਹ ਕਿਲੋ ਦਾ ਡੱਬਾ ਹੈਗਾ, ਦੋ ਦੋ ਕਿਲੋ, ਤਿੰਨ ਤਿੰਨ ਕਿਲੋ ਵੰਡ ਲਓ ਚਾਰ ਪੰਜ ਘਰ ਰਲ ਕੇ। ਮੰਡੀ ਦੇ ਜਿਹੜੇ ਤੁਹਾਨੂੰ ਇਹੀ ਬੈਨੀਫਿਟ ਹੋਊਗਾ ਨਾ। ਹੁਣ ਮੰਡੀ ਤੇ ਕਈ ਵਾਰੀ ਕੱਦੂ ਦਸ ਰੁਪਏ ਕਿਲੋ ਵਿਕਿਆ, ਕਈ ਵਾਰੀ ਸੌ ਰੁਪਏ ਕਿਲੋ ਵਿਕ ਜਾਂਦਾ। ਤੋਰੀਆਂ ਤੋਰੀਆਂ ਦਾ ਵੀ ਇਹੀ ਪੋਜੀਸ਼ਨ ਹੈ, ਕੱਦੂ, ਤੋਰੀਆਂ। ਬਾਕੀ ਉਹਨਾਂ ਸਾਗ ਪਾਲਕ ਸਟਾਰਟ ਹੋ ਜਾਊਗਾ, ਉਹ ਸਬਜ਼ੀਆਂ ਨੂੰ ਮਤਲਬ ਢੱਟ ਹੋਰ ਠੱਲ ਪੈ ਜਾਊਗੀ। ਆਹ ਮੂਲੀਆਂ ਮਾਲੀਆਂ ਚੱਲ ਪੈਣਗੀਆਂ, ਮੇਥੀ ਚੱਲ ਪਊਗੀ, ਹੋਰ ਬਹੁਤ ਕੁਝ ਚੱਲ ਪੈਣਾ। ਇਹਦੇ ਨਾਲ ਬਹੁਤ ਬੜੀ ਫਰਕ ਪੈ ਜਾਣਾ ਹੈਗਾ। ਪਾਲਕ ਪੂਲਕ ਚੱਲ ਪੈਣੀ ਹੈ। ਬਾਕੀ ਹੁਣ ਠੀਕ ਹੈ, ਰੀਜ਼ਨੇਬਲ ਰੇਟ ਆ। ਸੇਬ ਵੀ ਮੰਦਾ ਹੀ ਹੈ, ਫਰੂਟ ਦਾ ਵੀ ਰੇਟ ਜਾਇਜ਼ ਹੀ ਹੈ। ਕੇਲਾ ਚੱਲਦਾ ਪਿਆ ਤੀਹ ਤੋਂ ਪੈਂਤੀ ਰੁਪਏ ਕਿਲੋ, ਚਾਲੀ ਰੁਪਏ ਕਿਲੋ ਤੱਕ ਵੀ ਗਿਆ ਚੰਗਾ ਕੇਲਾ। ਤੇ ਆਹ ਜਿਹੜਾ ਹੈਗਾ ਆਪਣਾ ਸੇਬ ਸੂਬ ਹੈਗਾ ਜਿਹੜਾ, ਉਹ ਹੈਗਾ ਪੰਜਾਹ ਰੁਪਏ ਤੋਂ ਲੈ ਕੇ ਸਵਾ ਸੌ ਰੁਪਏ ਕਿਲੋ, ਡੇਢ ਸੌ ਰੁਪਏ ਕਿਲੋ ਤੱਕ ਚੰਗੇ ਸੇਬ ਵਿਕੀ ਜਾਂਦੇ ਹੈਗੇ ਆ।
ਮੇਰਾ ਨਾਂ ਜੀ ਪ੍ਰਿਤਪਾਲ ਸਿੰਘ ਢਿੱਲੋਂ। ਨਹੀਂ, ਰੇਟ ਹੁਣ ਤਾਂ ਕੁਛ ਡਾਊਨ ਆ ਜੀ। ਅੱਜ ਗੋਭੀ ਵੀ ਪੈਂਤੀ ਰਹੀ ਆ, ਚੰਗੀ ਚਾਲੀ ਵਿਕੀ ਆ, ਕੋ ਪੈਂਤੀ ਵੇਚੀ ਅਸੀਂ। ਕੱਦੂ ਵੀ ਸੋਲਾਂ ਸਤਾਰਾਂ ਰਹਿ ਗਿਆ, ਜਿਹੜਾ ਪੱਚੀ ਤੀਹ ਤੇ ਚੜ ਗਿਆ ਦੁਬਾਰਾ ਫੇਰ, ਉਹ ਵੀ ਸੋਲਾਂ ਸਤਾਰਾਂ ਹੀ ਵਿਕਿਆ। ਆਲੂ ਦਾ ਵੀ ਰੇਟ ਡਾਊਨ ਹੋਇਆ, ਸੌ ਕੁ ਰੁਪਈਆ ਘਟਿਆ ਉਹ ਵੀ। ਆ ਚੰਗਾ ਤਾਂ ਹੈਗਾ ਜੀ ਪੰਤਾਲੀ ਪੰਤਾਲੀ ਚਾਲੀ ਪੰਤਾਲੀ ਗਈ ਆ। ਉਹ ਫਿਰ ਜਿਵੇਂ ਜਿਵੇਂ ਗੱਟੇ ਦਾਗੀ ਦੂਗੀ ਹੋਈ ਜਾਂਦੀ, ਅਠਾਈ ਅਠੂਈ ਵੀ ਪ੍ਰਧਾਨ ਨੇ ਤੋਲਿਆ ਮੈਨੂੰ ਲੱਗਦਾ ਅੱਜ। ਸਾਈਂ ਕਹਿ ਜਾਂਦਾ ਜੀ ਸਾਡਾ ਵਿਕਦਾ ਹੀ ਇੱਕ ਲਿਫਾਫਾ ਵਿਕਿਆ ਜੀ, ਉਹਨਾਂ ਦਿਹਾੜੀ ਕੀ ਬਣਾਉਣੀ, ਕਿਵੇਂ ਕਿਵੇਂ, ਬਸ ਉਹਨਾਂ ਦਾ ਆਪਦਾ ਹਿਸਾਬ ਕਿਤਾਬ ਆ। ਕੁਆਂਟਲ ਸਬਜ਼ੀ ਵੇਚੀ ਉਹਨਾਂ ਨੇ, ਪੰਜ ਚਾਰ ਸੌ ਬਣਦਾ ਉਹਨਾਂ ਨੂੰ ਵੀ, ਇੰਨੀ ਕੀ ਵੇਚਦੇ ਆ ਰੇਹੜੀ ਤੇ, ਪੰਜ ਸੱਤ ਸੌ ਬਣੇ ਇਹਨਾਂ ਦਾ ਬੰਦੇ ਨੂੰ। ਰੇਟ ਬਾਈ ਜੀ ਪੁਸ਼ਕਰ ਦੀ ਚੱਲਣੀ, ਵੇਖੋ ਗੋਭੀ ਹੁਣ ਕੀ ਬਣਦਾ। ਇੱਧਰਲੀ ਅੱਗੇ ਨਾ ਖਤਮ ਹੋਣ ਵਾਲੀ ਹੈ, ਤਾਂ ਲਾਸਟ ਹੀ ਆ ਜਿਹੜੀ ਇਹ ਪਹਾੜੀ ਏਰੀਏ ਦਾ ਹੁੰਦਾ ਸੀ ਮਾਲ, ਇੱਧਰੋਂ ਹੁਣ ਪੁਸ਼ਕਰ ਦਾ ਚੱਲਣ ਵਾਲੀ ਆ ਗੋਭੀ।